ਹਾਲੇਲੂਇਆ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅਸੀਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਸਭ ਜਣੇ ਬਲੈਸ ਹਾਂ। ਅਸੀਂ ਸਵੇਰ ਦੇ ਸੁੰਦਰ ਸਮੇਂ ਦੇ ਲਈ ਅਸੀਂ ਸਭ ਜਣੇ ਇਕੱਠੇ ਹੋਏ ਹਾਂ ਕਿ ਵੀ ਪਰਮੇਸ਼ਰ ਦਾ ਧੰਨਵਾਦ, ਤਾਰੀਫ ਕਰਾਂਗੇ। ਹਾਲੇਲੂਇਆ। ਜੋ ਪ੍ਰਭੂ ਅੱਜ ਦਾ ਸਾਨੂੰ ਮੰਨਾ ਦੇਣਗੇ, ਮੈਂ ਵਿਸ਼ਵਾਸ ਕਰਦੀ ਹਾਂ ਤੁਸੀਂ ਉਸ ਮੰਨੇ ਨੂੰ ਪੜ੍ਹ ਕੇ, ਉਸ ਮੰਨੇ ਨੂੰ ਸੁਣ ਕੇ ਤੁਸੀਂ ਉੱਤਮ ਗਵਾਹੀਆਂ ਨਾਲ ਖੜੇ ਹੋਗੇ। ਤੁਹਾਨੂੰ ਆਤਮਿਕ ਵੀ ਉੱਨਤੀ ਹੋਏਗੀ, ਤੁਹਾਡੇ ਸਰੀਰ 'ਚ ਵੀ ਉੱਨਤੀ ਹੋਏਗੀ ਯੀਸ਼ੂ ਦੇ ਨਾਮ 'ਚ। Hallelujah, hallelujah, hallelujah. Thank you Jesus. ਮੇਰੇ ਮਹਾਨ ਪਰਮੇਸ਼ਰ ਪ੍ਰਭੂ ਜੀ, ਅਸੀਂ ਤੁਹਾਡਾ thanks ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਤੁਸੀਂ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੀ ਪਿਤਾ। ਅੱਜ ਜਿੰਨੇ ਵੀ ਜਿੰਨੇ ਪਿਤਾ ਸਵੇਰ ਦੇ ਸੁੰਦਰ ਸਮੇਂ ਦੇ ਲਈ ਇਕੱਠੇ ਹੋਏ ਨੇ, ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਇੱਕ ਇੱਕ ਜਣੇ ਨੂੰ ਛੂਹਿਆ, ਇੱਕ ਇੱਕ ਜਣੇ ਨੂੰ ਉੱਤਮ ਗਵਾਹੀਆਂ ਨਾਲ ਖੜਿਆ ਕੀਤਾ ਪ੍ਰਭੂ ਜੀ। ਮੈਂ ਦਿਲ ਤੋਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਮੇਰੇ ਪਿਤਾ, ਤੁਸੀਂ ਜੋ ਸਵੇਰ ਦੇ ਆਪਣੇ ਹੱਥਾਂ ਪੈਰਾਂ ਤੇ ਚੱਲ ਕੇ ਖੁਦਾਵੰਦ ਆਪਣੇ ਕਾਰੋਬਾਰ ਤੇ ਜਾ ਰਹੇ ਨੇ ਖੁਦਾਵੰਦ, ਮੈਂ ਪਿਤਾ ਸਭ ਨੂੰ ਤੁਹਾਡੇ ਜਿੰਦਾ ਲਹੂ ਦੇ ਵਿੱਚ ਕਵਰ ਕਰਦੀ ਹਾਂ। ਮੇਰੇ ਪਿਤਾ, ਇਹਨਾਂ ਲਈ ਮਦਦ ਸਹਾਇਤਾ ਮੰਗਦੀ ਹਾਂ ਪ੍ਰਭੂ ਜੀ, ਉਹ ਤੁਸੀਂ ਦਿੱਤੀ ਖੁਦਾਵੰਦ। ਪਵਿੱਤਰ ਆਤਮਾ, ਮੈਂ ਤੁਹਾਡਾ thanks ਕਰਦੀ ਹਾਂ ਪ੍ਰਭੂ ਜੀ। ਪ੍ਰਭੂ ਜੀ, ਤੁਸੀਂ ਦਇਆਵਾਨ, ਕਿਰਪਾਲੂ, ਦਿਆਲੂ ਪਰਮੇਸ਼ਰ ਜੀ ਪਿਤਾ, ਤੁਸੀਂ ਦਇਆ ਦੇ ਸਾਗਰ ਜੀ ਪਿਤਾ। ਤੁਸੀਂ ਖੁਦਾਵੰਦ, ਤੁਹਾਡਾ ਕਲਾਮ ਕਹਿੰਦਾ ਕਿਸੇ ਗੱਲ ਦੀ ਚਿੰਤਾ ਨਾ ਕਰ ਪ੍ਰਭੂ ਜੀ। ਸੱਚਮੁੱਚ ਅਸੀਂ ਕਿਸੇ ਗੱਲ ਦੀ ਚਿੰਤਾ ਨਹੀਂ ਕਰਦੇ, ਅਸੀਂ ਵਿਸ਼ਵਾਸ ਕਰਦੇ ਹਾਂ ਪ੍ਰਭੂ, ਅੱਜ ਦੀ ਪ੍ਰਾਰਥਨਾ ਤੋਂ ਪਿਤਾ ਤੁਸੀਂ ਇੱਕ ਇੱਕ ਜੀ ਨੂੰ ਛੂਹੋਗੇ, ਇਹਨਾਂ ਦੇ ਮਾਰਗਾਂ ਨੂੰ ਤਿਆਰ ਕਰੋਗੇ, ਇਹਨਾਂ ਨੂੰ ਪਿਤਾ ਪਰਮੇਸ਼ਰ ਨਵੀਆਂ ਜੋਬਾਂ ਨਾਲ ਬਲੈਸ ਕਰੋਗੇ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅਸੀਂ ਵਚਨ 'ਚ ਦੇਖਾਂਗੇ ਲੂਕਾ 7 ਦੀ 27 'ਚ ਲਿਖਿਆ। Hallelujah, hallelujah. ਅਸੀਂ ਵਚਨ 'ਚ ਦੇਖਾਂਗੇ, ਇਹ ਉਹ ਹੈ ਜਿਹਦੇ ਹੱਕ ਵਿੱਚ ਲਿਖਿਆ ਹੈ, ਵੇਖੋ ਮੈਂ ਆਪਣੇ ਦੂਤਾਂ ਨੂੰ ਤੇਰੇ ਅੱਗੇ ਘੱਲਦਾ ਹਾਂ, ਜਿਹੜੇ ਤੇਰੇ ਅੱਗੇ ਤੇਰੇ ਰਾਹਾਂ ਨੂੰ ਤਿਆਰ ਕਰਨਗੇ। ਹਾਲੇਲੂਇਆ। ਕਲੀਸਿਆ, ਪਰਮੇਸ਼ਰ ਦਾ ਵਚਨ ਕੀ ਕਹਿ ਰਿਹਾ? ਵੀ ਮੈਂ ਆਪਣੇ ਦੂਤਾਂ ਨੂੰ ਤੁਹਾਡੇ ਅੱਗੇ ਘੱਲਦਾ ਹਾਂ ਵੀ ਤੁਹਾਡੇ ਮਾਰਗ ਤਿਆਰ ਹੋਣ। ਫਿਰ ਵੀ ਅਸੀਂ ਚਿੰਤਾ 'ਚ, ਪਰੇਸ਼ਾਨੀ 'ਚ ਵੀ ਸਾਡਾ ਕੰਮ ਨਹੀਂ ਬਣਿਆ, ਅਸੀਂ ਬਹੁਤ ਦੁਖੀ ਹਾਂ, ਅਸੀਂ ਕਿਸ ਤਰ੍ਹਾਂ ਚੱਲੀਏ ਪਰਮੇਸ਼ਰ ਦੇ ਵਿੱਚ। ਪ੍ਰਾਰਥਨਾ ਵੀ ਕਰਦੇ ਹਾਂ, ਫਾਸਟ ਵੀ ਰੱਖਦੇ ਹਾਂ, ਬਾਈਬਲ ਵੀ ਪੜ੍ਹਦੇ ਹਾਂ, ਪਰ ਅਸੀਂ ਘੋਸ਼ਣਾ ਨਹੀਂ ਕਰਦੇ ਕਿ ਵੀ ਪ੍ਰਭੂ ਨੇ ਆਪਣੇ ਦੂਤਾਂ ਨੂੰ ਸਾਡੇ ਅੱਗੇ ਭੇਜਦਾ ਵਾ, ਜੋ ਸਾਡੇ ਮਾਰਗ ਤਿਆਰ ਕਰ ਰਹੇ ਨੇ। ਸਾਡੇ ਸਾਰੇ ਮਾਰਗ ਤਿਆਰ ਹੋ ਚੁੱਕੇ ਨੇ। ਹਾਲੇਲੂਇਆ। ਤੁਸੀਂ ਹੁਣ ਕੀ ਕਰਨਾ? ਅਸੀਂ ਘੋਸ਼ਣਾ ਕਰਨੀ, ਜਿੱਥੇ ਵੀ ਜਾਣਾ, ਜੋ ਕੰਮ ਲਈ ਨਿਕਲਣਾ, ਪ੍ਰਭੂ ਜੀ, ਤੁਸੀਂ ਆਪਣੇ ਸਵਰਗੀ ਦੂਤਾਂ ਨੂੰ ਭੇਜਿਆ, ਮੇਰੇ ਰਸਤੇ ਤਿਆਰ ਹੋ ਚੁੱਕੇ ਨੇ, ਮੇਰੇ ਰਸਤੇ ਤਿਆਰ ਹੋ ਚੁੱਕੇ ਨੇ, ਮੇਰੇ ਪਰਮੇਸ਼ਰ ਨੇ ਮੇਰੇ ਮਾਰਗਾਂ ਨੂੰ ਓਪਨ ਕੀਤਾ ਹੈ। ਜਦੋਂ ਅਸੀਂ ਘੋਸ਼ਣਾ ਕਰਕੇ ਜਾਵਾਂਗੇ, ਖੁਦਾ ਦਾ ਆਤਮਾ ਉਸੇ ਰੀਤੀ ਨਾਲ ਕਾਰਜ ਕਰੇਗਾ। ਜਦ ਅਸੀਂ ਪ੍ਰਾਰਥਨਾ ਕਰਦੇ ਹਾਂ ਤੇ ਅਸੀਂ ਘੋਸ਼ਣਾ ਵੀ ਕਰਨੀ ਵੀ ਹਾਂ ਪ੍ਰਭੂ ਜੀ, ਇਹ ਵਚਨ ਤੁਸੀਂ ਮੇਰੇ ਲਈ ਭੇਜਿਆ ਹੈ, ਮੇਰੀ ਫੈਮਿਲੀ ਦੇ ਲਈ, ਮੇਰੇ ਘਰਾਣੇ ਦੇ ਲਈ। ਮੇਰੀ ਫੈਮਿਲੀ ਦੇ ਵੀ ਰਾਸਤੇ ਓਪਨ ਹੋਏ ਨੇ, ਮੇਰੇ ਘਰਾਣੇ ਦੇ ਵੀ ਹੋਏ ਨੇ। ਪ੍ਰਭੂ ਜੀ, ਸਾਡੇ ਸਾਰੇ ਮਾਰਗ ਤਿਆਰ ਹੋ ਚੁੱਕੇ ਨੇ ਤੇ ਤੁਹਾਡੇ ਯੀਸ਼ੂ ਮਸੀਹ ਦੇ ਨਾਮ 'ਚ ਸਾਰੇ ਮਾਰਗ ਤਿਆਰ ਹੋਣਗੇ। ਤੁਸੀਂ ਅਦਭੁਤ ਗਵਾਹੀਆਂ ਨਾਲ ਖੜੇ ਹੋਗੇ, ਤੁਸੀਂ ਉੱਤਮ ਜਗ੍ਹਾ ਤੇ ਬੈਠੋਗੇ, ਉੱਥੇ ਤੁਸੀਂ ਸੋਚਿਆ ਨਹੀਂ ਹੋਊਗਾ ਜਿੱਥੇ ਪਰਮੇਸ਼ਰ ਦਾ ਆਤਮਾ ਤੁਹਾਨੂੰ ਲੈ ਕੇ ਜਾਏਗਾ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਸਾਡਾ ਜੀਵਤ ਆ, ਉੱਤਮ ਚੀਜ਼ਾਂ ਦੇਣ ਵਾਲਾ ਪਰਮੇਸ਼ਰ ਆ। ਹਾਲੇਲੂਇਆ। ਮੈਂ ਵਿਸ਼ਵਾਸ ਕਰਦੀ ਹਾਂ, ਜਿੰਨੇ ਵੀ ਜਿੰਨੇ ਇਸ ਵਚਨ ਨੂੰ ਸੁਣਿਆ ਹੈ ਤੇ ਉਹ ਪਰਮੇਸ਼ਰ ਦਾ ਆਤਮਾ ਉਹਨਾਂ ਨੂੰ ਚੇਂਜ ਕਰ ਚੁੱਕਿਆ, ਉਹਨਾਂ ਨੂੰ ਉੱਤਮ ਗਵਾਹੀਆਂ ਨਾਲ ਖੜਿਆ ਕਰ ਚੁੱਕਿਆ। ਤੁਸੀਂ ਅਦਭੁਤ ਗਵਾਹੀਆਂ ਨਾਲ ਖੜੇ ਹੋ ਚੁੱਕੇ ਯੀਸ਼ੂ ਮਸੀਹ ਦੇ ਨਾਮ 'ਚ। ਆਮੀਨ। Hallelujah, hallelujah. Thank you Jesus. ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ, ਤਾਰੀਫ ਕਰਦੀ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਇਹਨਾਂ ਦੇ ਮਾਰਗਾਂ ਨੂੰ ਤਿਆਰ ਕੀਤਾ ਪਿਤਾ, ਇਹਨਾਂ ਨੂੰ ਉੱਤਮ ਗਵਾਹੀਆਂ ਨਾਲ ਖੜਿਆ ਕੀਤਾ। ਮੇਰੇ ਪਿਆਰੇ ਪ੍ਰਭੂ ਜੀ, ਸ਼ੈਤਾਨ ਦੀ ਸਾਰੀ ਯੋਜਨਾ, ਵੈਰੀ ਦੀ ਸਾਰੀ ਸ਼ਕਤੀ ਇਹਨਾਂ ਦੇ ਜੀਵਨ ਚੋਂ, ਇਹਨਾਂ ਦੇ ਘਰਾਣੇ ਚੋਂ ਆਊਟ ਕੀਤੀ ਤੁਹਾਡੇ ਪਵਿੱਤਰ ਨਾਮ ਦੇ ਵਿੱਚ। ਪ੍ਰਭੂ, ਤੁਸੀਂ ਆਪਣੇ ਸਵਰਗੀ ਦੂਤਾਂ ਨੂੰ ਭੇਜਿਆ ਜੋ ਇਹਨਾਂ ਦੇ ਮਾਰਗਾਂ ਨੂੰ ਤਿਆਰ ਕੀਤਾ। ਪ੍ਰਭੂ ਜੀ, ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦੀ, ਤਾਰੀਫ ਕਰਦੀ। ਤੁਸੀਂ ਮਹਾਨ ਪਰਮੇਸ਼ਰ ਜੀ, ਦਇਆਵਾਨ, ਕਿਰਪਾਲੂ ਤੇ ਦਿਆਲੂ ਜੀ। ਮੇਰੇ ਪਿਆਰੇ ਪ੍ਰਭੂ ਜੀ, ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਮੈਂ ਵਿਸ਼ਵਾਸ ਕਰਦੀ ਹਾਂ ਪ੍ਰਭੂ, ਤੁਸੀਂ ਉਹਨਾਂ ਨੂੰ ਹੀਲ ਕਰ ਚੁੱਕੇ ਜੀ ਪ੍ਰਭੂ, ਉਹਨਾਂ ਨੂੰ ਉੱਤਮ ਗਵਾਹੀਆਂ ਨਾਲ ਖੜਿਆ ਕਰ ਚੁੱਕੇ ਜੀ। ਉਹਨਾਂ ਦੇ ਪਿਤਾ ਕਾਰੋਬਾਰ ਬਲੈਸ ਹੋ ਚੁੱਕੇ ਨੇ, ਉਹਨਾਂ ਦੇ ਨਵੇਂ ਮਾਰਗ ਓਪਨ ਹੋ ਚੁੱਕੇ ਨੇ। ਪ੍ਰਭੂ, ਤੁਹਾਡਾ ਵਚਨ ਕਹਿੰਦਾ ਏ, ਮੰਗੋ ਤੇ ਦਿੱਤਾ ਜਾਏਗਾ। ਪ੍ਰਭੂ, ਮੈਂ ਇਹਨਾਂ ਲਈ ਆਸ਼ੀਸ਼, ਬਰਕਤ, ਚੰਗਿਆਈ ਨੂੰ, ਇਹਨਾਂ ਦੇ ਸਾਰੇ ਰਾਸਤੇ ਓਪਨ ਹੋ ਜਾਣ ਪਿਤਾ। ਮੇਰੇ ਪਿਆਰੇ ਪ੍ਰਭੂ ਜੀ, ਜਿੱਥੇ ਵੀ ਜਾਣ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦੇਣ ਮੇਰੇ ਖੁਦਾਵੰਦ। ਪਵਿੱਤਰ ਆਤਮਾ, ਇੱਕ ਇੱਕ ਜੀਣੇ ਨੂੰ ਛੂ ਲਓ ਮੇਰੇ ਪਿਆਰੇ ਪ੍ਰਭੂ ਜੀ। ਇਹਨਾਂ ਚੋਂ ਹਰ ਇੱਕ ਲੜਾਈ ਝਗੜੇ ਵਾਲੀ, ਹਰ ਸ਼ੈਤਾਨ ਦੀ ਯੋਜਨਾ, ਵੈਰੀ ਦੀ ਸ਼ਕਤੀ, ਕੀਤਾ ਕਰਾਇਆ ਜਾਦੂ ਟੂਣਾ ਆਊਟ ਹੋ ਜਾਏ ਤੁਹਾਡੇ ਪਵਿੱਤਰ ਨਾਮ ਦੇ ਵਿੱਚ।
ਪ੍ਰਭੂ ਜੀ, ਇਹ ਤੁਹਾਡੀ ਮਹਿਮਾ ਕਰਦੇ ਹੋਣ ਪਿਤਾ। ਮੇਰੇ ਪਿਆਰੇ ਪ੍ਰਭੂ ਜੀ, ਇਹ ਖੁਦਾਵੰਦ ਨੇ ਵਿਸ਼ਵਾਸ 'ਚ ਵਧਦੇ ਜਾਣ ਖੁਦਾਵੰਦ। ਪਵਿੱਤਰ ਆਤਮਾ ਨੇ ਹਿਰਦੇ ਨੂੰ ਚੇਂਜ ਕਰ ਦਿਓ ਪਿਤਾ। ਕਿਉਂਕਿ ਤੁਹਾਡਾ ਵਚਨ ਕਹਿੰਦਾ, ਤੂੰ ਬਚ, ਤੇਰਾ ਘਰਾਣਾ ਬਚਾਇਆ ਜਾਏਗਾ। ਮੈਂ ਵਿਸ਼ਵਾਸ ਕਰਦੀ ਹਾਂ ਪ੍ਰਭੂ, ਇਹ ਉੱਤਮ ਜੋਬਾਂ ਨਾਲ ਬਲੈਸ ਹੋ ਚੁੱਕੇ ਨੇ। ਕਲੀਸਿਆ, ਪਰਮੇਸ਼ਰ ਦਾ ਆਤਮਾ ਤੁਹਾਨੂੰ ਜੋਬ ਦੇਣ ਜਾ ਰਿਹਾ ਹੈ। ਤੁਸੀਂ ਸਰਕਾਰੀ ਜੋਬਾਂ ਨਾਲ ਬਲੈਸ ਜੇ, ਪ੍ਰਾਈਵੇਟ ਜੋਬਾਂ ਨਾਲ ਬਲੈਸ ਜੇ, ਤੁਸੀਂ ਉੱਤਮ ਜੋਬਾਂ ਨਾਲ ਬਲੈਸ ਜੇ, ਕਿਉਂਕਿ ਪਰਮੇਸ਼ਰ ਦਾ ਆਤਮਾ ਤੁਹਾਨੂੰ ਉੱਤਮ ਜੋਬਾਂ ਨਾਲ ਬਲੈਸ ਕਰ ਚੁੱਕਿਆ ਹੈ। ਹਾਲੇਲੂਇਆ। ਤੁਹਾਡੇ ਨਵੇਂ ਕਾਰੋਬਾਰ ਖੁੱਲ ਚੁੱਕੇ ਨੇ। ਪਰਮੇਸ਼ਰ ਦੇ ਸਵਰਗੀ ਦੂਤ ਤੁਹਾਡੇ ਮਾਰਗਾਂ ਨੂੰ ਤਿਆਰ ਕਰ ਚੁੱਕੇ ਨੇ। ਤੁਸੀਂ ਬਲੈਸ ਕੀਤੇ ਗਏ ਜੇ, ਉੱਤਮ ਗਵਾਹੀਆਂ ਨਾਲ ਖੜੇ ਕੀਤੇ ਗਏ ਜੇ। ਤੁਹਾਡੇ ਬੱਚੇ ਪਰਮੇਸ਼ਰ ਯਿਸੂ ਮਸੀਹ ਦੇ ਨਾਮ ਦੇ ਵਿੱਚ ਬਲੈਸ ਕੀਤੇ ਗਏ, ਉੱਤਮ ਗਵਾਹੀਆਂ ਨਾਲ ਖੜੇ ਹੋ ਚੁੱਕੇ ਨੇ। ਆਮੀਨ। God bless you.